ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ ਸਵਰਨ ਸਿੰਘ ਦਾਨੇ ਵਾਲੀ ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੁਣ ਚੱਲਦੇ ਹਾਂ ਜੀ Captain ਅਮਰਿੰਦਰ ਸਿੰਘ ਦੇ ਬਿਆਨ ਉੱਤੇ। Captain ਅਮਰਿੰਦਰ ਸਿੰਘ ਕਹਿੰਦੇ ਜੀ, ਦਿੱਲੀ ਤੁਸੀਂ ਜਿਹੜਾ ਕੁਝ ਕਰਨਾ ਕਰ ਲਓ, ਭਾਈ ਮੈਂ Punjab ਦੇ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਨਾਲ ਜਾਂ ਹੋਰ ਕਿਸੇ ਨਾਲ ਗੱਠਜੋੜ ਨਹੀਂ ਕਰਦਾ।
ਬਿਲਕੁਲ ਜੀ, ਇਹ ਸਵਾਲ ਕਿਉਂ ਖੜਾ ਹੋਇਆ?
ਹੂੰ ਹੂੰ
ਸਵਾਲ ਇਸ ਕਰਕੇ ਖੜਾ ਹੋਇਆ ਕਿ ਭਾਵੇਂ ਕਾਂਗਰਸ ਪਾਰਟੀ ਨੇ ਪਹਿਲਾਂ ਦੋ ਤਿੰਨ ਵਾਰੀ ਗੱਲ ਇਹ ਕਹਿਤੀ ਸੀ ਕਿ ਆਮ ਆਦਮੀ ਪਾਰਟੀ ਦੇ ਨਾਲ ਸਾਡਾ ਗੱਠਜੋੜ ਹੋਣਾ ਸੰਭਵ ਨਹੀਂ, ਲੇਕਿਨ ਗਾਹੇ ਬਗਾਹੇ ਵਿੱਚ ਦੀ ਗੱਲਾਂ ਚੱਲਦੀਆਂ ਰਹੀਆਂ।
ਜੀ,
ਅੱਜ ਤਾਂ ਬਿਲਕੁਲ ਤਸਵੀਰ ਸਾਫ਼ ਹੀ ਹੋ ਗਈ ਹੈ ਕਿ ਹੁਣ ਸ਼ਰਦ ਪਵਾਰ ਹੋਰਾਂ ਨੂੰ ਵਿਚੋਲੇ ਦੇ ਤੌਰ ਦੇ ਉੱਤੇ ਇਸਤੇਮਾਲ ਕਰਕੇ ਉਹਨਾਂ ਰਾਹੀਂ ਗੱਲਬਾਤ ਫੇਰ ਤੁਰਵਾਈ ਹੈ।
ਜੀ।
ਕੱਲ੍ਹ ਜਦੋਂ ਇਹ ਸਟੇਟਮੈਂਟ ਆਉਂਦੀ ਹੈ, ਕੱਲ੍ਹ ਤੱਕ Captain ਅਮਰਿੰਦਰ ਸਿੰਘ ਨੂੰ ਵੀ ਸ਼ਾਇਦ ਇਹ ਕਣਸੋ ਲੱਗ ਗਈ ਸੀ। ਸੋ ਪਤਾ ਸੀ ਉਹਨਾਂ ਨੂੰ ਕੀ ਗੱਲ ਹੋ ਸਕਦੀ ਹੈ।
ਜੀ।
ਇੱਥੇ ਵੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਸਮੱਸਿਆ ਹੈ ਕਿ ਉਹਨਾਂ ਦੇ ਕੋਲੇ ਦੋ ਐਮ ਪੀ ਸੀ ਤੇ ਘੱਟੋ ਘੱਟ ਉਹ ਦੋ ਤਾਂ ਚਾਹੁਣਗੇ।
ਜੀ ਜੀ।
ਲੇਕਿਨ ਮੈਂ ਜਿਹੜੀ ਅੱਜ ਚੀਜ਼ ਦੇਖੀ ਹੈ ਉਹ ਇਹ ਹੈ ਕਿ ਸ਼ਰਦ ਪਵਾਰ ਰਾਹੀਂ ਜਿਹੜੀ ਪ੍ਰਪੋਜ਼ਲ ਭੇਜੀ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਕੋਲੇ ਆਮ ਆਦਮੀ ਪਾਰਟੀ ਵਾਲਿਆਂ ਨੇ, ਉਹਦੇ ਵਿੱਚ ਉਹ ਕਹਿੰਦੇ ਜੀ Punjab ਦੇ ਵਿੱਚ ਤਿੰਨ ਸੀਟਾਂ ਤਾਂ ਅਸੀਂ ਲੜਾਂਗੇ ਤੇ ਦਸ ਸੀਟਾਂ ਛੱਡ ਦਿਆਂਗੇ ਕਾਂਗਰਸ ਨੂੰ, ਅਸੀਂ ਲੜਾਂਗੇ ਤੇ ਸੀਟਾਂ ਛੱਡ ਦਿਆਂਗੇ।
ਜੀ ਜੀ ਹੂੰ ਹੂੰ ਜੀ ਹੂੰ ਹੂੰ ਜੀ।
ਅਗਲੀ ਗੱਲ ਕਹਿੰਦੇ ਜੀ ਦਿੱਲੀ ਦੇ ਵਿੱਚ ਪੰਜ ਸੀਟਾਂ ਅਸੀਂ ਲੜਾਂਗੇ ਤੇ ਦੋ ਸੀਟਾਂ ਛੱਡ ਦਿਆਂਗੇ ਕਾਂਗਰਸ ਨੂੰ।
ਹੂੰ ਹੂੰ ਕਾਂਗਰਸ।
ਫਿਰ ਉਹ ਜਿਹੜੀ ਹਰਿਆਣੇ ਦੀ ਗੱਲ ਕਰਦੇ ਜੀ, ਹਰਿਆਣੇ ਦੇ ਵਿੱਚ ਦਸ ਸੀਟਾਂ, ਕਹਿੰਦੇ ਜੀ ਕੁਛ ਅਸੀਂ ਆਪਸ ਵਿੱਚ ਵੰਡ ਲਾਂਗੇ ਤੇ ਕੁਛ ਕਾਂਗਰਸ ਵਾਲੇ।
ਜੀ। ਹੂੰ ਹੂੰ ਜੀ।
ਮਤਲਬ ਹਿਸਾਬ ਕਿਤਾਬ ਹੈ ਕਿ ਗੱਠਜੋੜ ਵੀ ਕਰਨਾ, ਕਰਨਾ ਵੀ ਆਪਦੀਆਂ ਸ਼ਰਤ ਆਪਦੀਆਂ ਸ਼ਰਤਾਂ ਤੇ।
ਆਪਦੀਆਂ ਸ਼ਰਤਾਂ ਤੇ ਹੈ।
ਹੁਣ Captain ਅਮਰਿੰਦਰ ਸਿੰਘ ਇਹ ਗੱਲ ਕਹਿੰਦਾ, ਜਿਵੇਂ ਇੱਕ ਆਪਣੀ ਪੰਜਾਬੀ ਦੀ ਕਹਾਵਤ ਹੈ ਨਾ ਵੀ ਉਹ ਕਹਿੰਦਾ ਪੂਰਾ ਤੋਲ ਤੇ ਉਹ ਕਹਿੰਦਾ ਥੜੇ ਨਾ ਚੜ੍ਹ।
ਹੂੰ
ਉਹ Punjab 'ਚ ਤਿੰਨ ਮੰਗੀ ਜਾਂਦੇ ਆ, Captain ਨੇ ਆਪਦੀ ਹਾਈ ਕਮਾਂਡ ਨੂੰ ਕਹਿ ਤਾ ਕਿ ਭਾਈ ਦਿੱਲੀ ਦੀਆਂ ਭਾਵੇਂ ਸੱਤੇ ਦੀਆਂ ਸੱਤੇ ਦੇ ਦਿਓ, ਮੈਨੂੰ ਇਹਦੇ ਨਾਲ ਕੋਈ ਇਤਰਾਜ਼ ਨਹੀਂ, ਪਰ Punjab ਦੇ ਵਿੱਚ ਨਹੀਂ ਅਸੀਂ ਕਿਸੇ ਨਾਲ ਸਮਝੌਤਾ ਕਰਨਾ।
ਜੀ, ਹੂੰ ਹੂੰ
ਹਾਲਤ ਇੱਥੋਂ ਤੱਕ ਵਿਗੜੇ ਹੋਏ ਹੈ ਕਿ ਦਿੱਲੀ ਦੇ ਵਿੱਚ ਵੀ ਸ਼ੀਲਾ ਦੀਕਸ਼ਿਤ ਤੇ ਕੁਝ ਲੋਕਲ ਜਿਹੜੇ ਉੱਥੋਂ ਦੇ ਲੀਡਰ ਹੈ ਉਹ ਵੀ ਇਸ ਗੱਲ ਤੇ ਆਏ ਖੜੋਤੇ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਨਾ।
ਜੀ,
ਹੁਣ ਤੁਸੀਂ ਦੇਖੋ ਦਾਨੇਵਾਲੀਆ ਸਾਹਿਬ ਕਿ ਹਵਾ ਕਿੱਥੋਂ ਕਿੱਥੇ ਪਹੁੰਚ ਗਈ। ਕਿੱਥੇ ਲੋਕ ਆਮ ਆਦਮੀ ਪਾਰਟੀ ਦੇ ਮਗਰ ਫਿਰਦੇ ਹੁੰਦੇ ਸੀ ਕਿ ਜੀ ਸਾਨੂੰ ਮੈਂਬਰ ਲੈ ਲਓ। Punjab ਦੀ ਹਾਲਤ ਤਾਂ ਇਹ ਸੀ ਕਿ ਲੋਕਾਂ ਨੇ ਆਪਣਾ ਸਾਰਾ ਕੁਛ ਹੀ, ਆਪਣਾ ਪੈਸਾ ਅਜਮਤੀ ਦਾਅ ਤੇ ਲਾਤੀ
ਅਜਮਤੀ ਦਾ ਢਿੱਲੋਂ ਸਾਹਿਬ ਬੜਾ ਖੂਨ ਪਸੀਨੇ ਦੀ ਕਮਾਈ ਤੇ ਕਰੋੜਾਂ ਰੁਪਈਆ ਜਿਹੜਾ ਢੋਤਾ ਇੱਧਰ ਨੂੰ।
ਵੀ ਸਾਨੂੰ ਤੁਸੀਂ ਟਿਕਟਾਂ ਦੇ ਦਿਓ। ਹਾਲਤ ਇਹ ਬਣ ਗਈ ਸੀ। ਤੇ ਹੁਣ ਅੱਜ ਉਸ ਪਾਰਟੀ ਦੀ ਸਥਿਤੀ ਇਹ ਹੈ ਕਿ ਉਹ ਪਾਰਟੀ ਮਿੰਨਤਾਂ ਕਰਦੀ ਫਿਰਦੀ ਹੈ ਕਿ ਜੀ ਸਾਡੇ ਨਾਲ ਸਮਝੌਤਾ ਕਰ ਲਓ, ਤੇ ਕੋਈ ਸਮਝੌਤਾ ਕਰਨ ਨੂੰ ਤਿਆਰ ਨਹੀਂ। ਅਮਰਿੰਦਰ ਸਿੰਘ ਵਰਗੇ ਧਾਕੜ ਬੰਦੇ ਕਹਿ ਦਿੰਦੇ ਆ ਜੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ, ਅਸੀਂ ਤੁਹਾਡੇ ਨਾਲ ਸਮਝੌਤਾ ਕਿਉਂ ਕਰੀਏ।
ਹੂੰ ਹੂੰ
ਹਰਿਆਣੇ ਦੇ ਵਿੱਚ ਜੇ ਹਰਿਆਣੇ ਵਾਲਿਆਂ ਦੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਅੱਜ ਹੋਣੀ ਸੀ, ਭੁਪਿੰਦਰ ਸਿੰਘ ਹੁੱਡਾ ਦੀ ਅਗਵਾਈ ਦੇ ਵਿੱਚ, ਉਹਨਾਂ ਦਾ ਸਟੈਂਡ ਕੀ ਹੈ?
ਜੀ
ਕਿਉਂਕਿ ਹੁਣ ਆਪੋਜੀਸ਼ਨ ਪਾਰਟੀਆਂ ਕਹਿੰਦੀਆਂ ਜੀ ਆਪਾਂ, ਜਿਵੇਂ ਤੁਸੀਂ ਆ ਹੁਣ ਗੱਲ ਕਰਕੇ ਹਟੇ ਹੋ ਕਿ ਮਿਸਟਰ ਦੇਵਗੌੜਾ ਨੇ ਵੀ ਕਹਿਤਾ ਕਿ ਜੀ ਬੀਜੇਪੀ ਨੂੰ ਹਰਾਉਣ ਵਾਸਤੇ ਗ੍ਰੈਂਡ ਅਲਾਇੰਸ ਬਹੁਤ ਜ਼ਰੂਰੀ ਹੈ।
ਹੂੰ ਹੂੰ ਜੀ।
ਉਹ ਨੈਸ਼ਨਲ ਪੱਧਰ ਦੇ ਜਿਹੜੇ ਲੀਡਰ ਹੈ, ਭਾਵੇਂ ਉਹਨਾਂ ਦੇ ਕੋਲ ਸ਼ਕਤੀ ਘੱਟ ਹੈ, ਉਹਨਾਂ ਦੀ ਜਿਹੜੀ ਜ਼ੁਬਾਨ ਹੈ ਉਹ ਤਾਂ ਥੋੜ੍ਹਾ ਜਿਹਾ ਮਤਲਬ ਵੈਲਿਊ ਰੱਖਦੀ ਹੈ ਨਾ।
ਹੂੰ ਹੂੰ
ਜਦੋਂ ਉਹ ਕਹਿੰਦੇ ਭਾਈ ਤੁਸੀਂ ਇਹ ਕਰ ਲਓ, ਕਰਨੇ ਪੈਂਦੇ।
ਜੀ।
ਥੋੜ੍ਹਾ ਜਿਹਾ ਭਾਵੇਂ ਰਾਹੁਲ ਗਾਂਧੀ ਗੱਲ ਕਰਨੀ ਚਾਹੁੰਦਾ ਹੈ, ਲੇਕਿਨ ਸਥਾਨਕ ਲੀਡਰ ਕਿਤੇ ਕੋਈ ਨਹੀਂ ਚਾਹੁੰਦਾ ਕਿ ਇਹਨਾਂ ਨਾਲ ਅਸੀਂ ਆਪਣੇ ਗੱਠਜੋੜ ਕਰੀਏ।
ਹੂੰ ਹੂੰ
ਕਾਰਨ ਇਹਦਾ ਕੀ ਹੈ? ਕਾਰਨ ਇਹਦੇ 'ਚ ਇਹ ਹੈ ਕਿ ਜਿਹੜਾ ਰਵੱਈਆ ਰਿਹਾ, ਰਵੱਈਆ ਬੜਾ ਨੈਗੇਟਿਵ ਰਿਹਾ।
ਜੀ ਹੂੰ ਹੂੰ
ਚਲੋ ਜਿਨ੍ਹਾਂ ਦੇ ਨਾਲ ਲੈਣ ਦੇਣ ਹੁੰਦਾ, ਸੀਟਾਂ ਦੀ ਵੋਟਾਂ ਦੀ ਲੈਣ ਦੇਣ ਹੋਣੀ ਹੈ ਵੱਖਰੀ ਹੁੰਦੀ ਹੈ ਗੱਲ, ਪਾਰਟੀਆਂ ਇੱਕ ਦੂਜੇ ਦੀ ਮੁਖਾਲਫਤ ਕਰਦੀਆਂ, ਵਿਰੋਧਤਾ ਵੀ ਕਰਦੀਆਂ, ਉਹ ਆਪਦੀ ਥਾਂ ਦੇ ਉੱਤੇ ਹੁੰਦੀ ਹੈ। ਪੱਤਰਕਾਰਾਂ ਦਾ ਤਾਂ ਕਿਸੇ ਨਾਲ ਕੋਈ ਰੋਸਾ ਰੋਸਾ ਨਹੀਂ ਨਾ ਹੁੰਦਾ।
ਰੋਸਾ ਨਹੀਂ ਹੁੰਦਾ।
ਤੁਸੀਂ ਇਹ ਦੇਖੋ ਕਿ ਜਦੋਂ ਆਮ ਆਦਮੀ ਪਾਰਟੀ ਦੀ ਚੜ੍ਹਾਈ ਹੈ ਤੇ ਪੱਤਰਕਾਰ ਕੋਈ ਸਵਾਲ ਕਰਦੇ ਤੇ ਉਹਨੂੰ ਕਹਿੰਦੇ ਸੀ ਤੂੰ ਬਾਦਲਾਂ ਤੋਂ ਕਿੰਨੇ ਪੈਸੇ ਲਏ, ਨਾਲ ਦੀ ਨਾਲ ਹੀ ਸਰਟੀਫਿਕੇਟ ਦੇ ਦਿੰਦੇ ਸੀ, ਉਹਦੇ ਗਲ ਦੇ ਵਿੱਚ ਟੈਗ ਲਾ ਦਿੰਦੇ ਸੀਗੇ ਵੀ ਤੂੰ ਤਾਂ ਜੀ ਬਾਦਲ।
ਕਿੰਨੇ ਪੈਸੇ ਲਏ, ਉਹਦੀ ਗੱਲ ਪੈ ਜਾਂਦੇ। ਪਰ ਇਹ ਹੁਣ ਖਹਿਰਾ ਸਾਹਿਬ ਦੇ ਸਪੋਰਟਰਾਂ ਨੇ ਸ਼ੁਰੂ ਕਰਤਾ ਢਿੱਲੋਂ ਸਾਹਿਬ, ਉਹਨਾਂ ਨੇ ਤਾਂ ਥੋੜ੍ਹਾ ਜਿਹਾ ਪਾ ਦਿਓ ਤੇ ਹੁਣ ਉਹ ਕੰਮ ਸ਼ੁਰੂ, ਉਹੀ ਕੰਮ ਇੱਧਰ ਇਹਨਾਂ ਨੇ ਸ਼ੁਰੂ ਕਰਤਾ।
ਅੱਛਾ ਜੀ, ਜੀ ਜੀ।
ਹੂੰ ਹੂੰ
ਪਰ ਗੱਲ ਹੈ ਨਾ ਵੀ ਇਤਿਹਾਸ ਤੋਂ ਸਿੱਖਣਾ ਚਾਹੀਦਾ, ਬੀਤੇ ਤੋਂ ਸਿੱਖਣਾ ਚਾਹੀਦਾ ਕਿ ਜਿਹੜੀ ਪਾਰਟੀ ਦੀ ਐਡੀ ਵੱਡੀ ਚੜ੍ਹਾਈ ਸੀ ਤੇ ਹੁਣ ਉਹ ਇਹ ਕਰਦੀ ਫਿਰਦੀ ਹੈ ਕਿ ਕੋਈ ਦੇ ਦਿਓ ਇੱਕ ਅੱਧੀ ਸੀਟ, ਸਾਡੇ ਨਾਲ ਸਮਝੌਤਾ ਕਰ ਲਓ।
ਹੂੰ ਹੂੰ
ਹੁਣ ਕੋਈ ਸਮਝੌਤਾ ਕਰਨ ਵਾਸਤੇ ਤਿਆਰ ਨਹੀਂ। ਖਹਿਰਾ ਸਾਹਿਬ ਉਤਸ਼ਾਹੀ ਸੱਜਣ ਹੈ, ਉਹਨਾਂ ਦੇ ਨਾਲ ਟੀਮ ਵੀ ਚੰਗੀ ਹੈ, ਮੁੰਡੇ ਬੜੇ ਤਕੜੇ ਉਹਨਾਂ ਦੇ ਨਾਲ ਹੈਗੇ ਹੈ, ਵਰਕਰ ਹੈ।
ਹੂੰ ਹੂੰ
ਉਹਨਾਂ ਨੂੰ ਵੀ ਚਾਹੀਦਾ ਕਿ ਆਪਣੇ ਬੰਦਿਆਂ ਨੂੰ ਥੋੜ੍ਹਾ ਸਮਝਾ ਕੇ ਰੱਖਣ ਕਿ ਭਾਈ ਤੇਜ਼ ਨਹੀਂ ਹੋਈਦਾ, ਹਿਸਾਬ ਨਾਲ ਚੱਲੋ।
ਤੇਜ਼ ਨਹੀਂ ਹੋਈਦਾ ਹਿਸਾਬ ਨਾਲ। ਚਲੋ ਮੈਂ ਵੇਖ ਰਿਹਾ ਸੀ ਥੋੜ੍ਹਾ ਜਿਹਾ ਇੱਕ ਵਿਅਕਤੀ ਨੇ ਪਾਤਾ ਤੇ ਮਗਰ ਚੱਲ ਪਏ, ਤੈਨੂੰ ਅਦਾਲਤਾਂ 'ਚ ਖਿੱਚਾਂਗੇ, ਤੈਨੂੰ ਫਲਾਨਾ ਖਿੱਚਾਂਗੇ, ਗਾਲੋ ਗਾਲੀ ਸ਼ੁਰੂ ਹੋ ਗਏ, ਹੋਰ ਬੜਾ ਕੁਛ ਹੋ ਗਏ। ਸੋ ਮੈਂ ਕਿਹਾ ਵੀ ਇਹ ਤਾਂ ਕੰਮ ਉਹੀ ਸ਼ੁਰੂ ਹੋ ਗਿਆ ਜਿਹੜਾ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਅੱਗੇ ਵੀ ਮਾਰ ਜਿਹੜੀ ਖਾਧੀ ਆ ਉਹ ਇਸੇ ਗੱਲ ਤੋਂ ਹੀ ਖਾਧੀ ਆਮ ਆਦਮੀ ਪਾਰਟੀ ਨੇ, ਕਿਉਂਕਿ ਸਰਕਾਰਾਂ ਸੋਸ਼ਲ ਮੀਡੀਆ ਤੇ ਨਹੀਂ ਬਣਦੀਆਂ ਹੁੰਦੀਆਂ, ਸਰਕਾਰਾਂ ਤਾਂ ਹਕੀਕਤ ਦੇ ਵਿੱਚ ਬਣਦੀਆਂ ਨੇ।